ਹੈਲੋ एवਰੀਵਨ, ਕਿੱਦਾਂ ਹੋ ਜੀ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਦੇ ਜਿਹੜੇ ਕੱਟ ਪੀਸ ਰਹਿਣਗੇ, ਸਾਨੂੰ ਇੰਨਾ ਕੁ ਯਕੀਨ ਹੈ ਕਿ ਇਹ ਸਾਰਾ ਕਲੀਅਰ ਹੋਣਾ ਨਾਲ ਦੀ ਨਾਲ 2 ਘੰਟਿਆਂ ਦੇ ਵਿੱਚ ਹੀ ਸਟਾਕ। ਫਟਾਫਟ ਆਰਡਰ ਕਰਿਓ, ਬੰਬ ਨੇ, ਬਿਲਕੁਲ ਸਿਰਾ ਸੂਟ ਲੈ ਕੇ ਆਏ ਆ ਜੀ, ਇੰਨੀਆਂ ਕੁ ਸੋਹਣੀਆਂ। ਨਾਲ ਇਸ ਵਾਰ ਸਭ ਤੋਂ ਵੱਡੀ ਗੱਲ ਸਾਡੇ ਕੱਟ ਪੀਸਾਂ 'ਚ ਕੀ ਕੀਤੀ ਹੈ ਕਿ ਤੁਹਾਨੂੰ ਮੈਚਿੰਗਾਂ ਵੀ ਨਾਲ ਦੇਵਾਂਗੇ, ਨਾਲ ਦੀਆਂ ਮੈਚਿੰਗਾਂ ਦੇਵਾਂਗੇ। ਬਹੁਤ ਸਿਰਾ ਸੂਟ ਨੇ ਜੀ, ਬਹੁਤ ਜ਼ਿਆਦਾ। ਲਓ ਜੀ, ਕੱਟ ਪੀਸ ਰਹਿਣਗੇ ਤੇ ਆਜੋ ਜੀ, ਤੁਹਾਨੂੰ ਦਿਖਾਣੇ ਆ। ਇਹ ਵਾਲੇ ਕੱਟ ਪੀਸ ਰਹਿਣਗੇ ਜੀ ਆਪਣੇ। ਤੇ ਉਸ ਤੋਂ ਬਾਅਦ ਕਲਰ, ਪ੍ਰਿੰਟ ਤੇ ਫੈਬਰਿਕ ਬਾਕਮਾਲ ਹੈ ਜੀ। ਬੜਾ ਪਿਆਰਾ ਜਿਹਾ ਕਾਟਨ ਦਾ ਫੈਬਰਿਕ ਰਹੂਗਾ, ਬਾ ਕਮਾਲ ਸੌਫਟ, ਬਿਲਕੁਲ ਸੌਫਟ ਫੈਬਰਿਕ ਹੈਗਾ ਜੀ। ਲਓ ਜੀ, ਫਰਸਟ ਕਲਰ ਦੇਖੋ ਤੁਸੀਂ, ਪ੍ਰਿੰਟ ਚੈੱਕ ਕਰੀ ਚੱਲਿਓ। ਇਹ 4 ਮੀਟਰ ਦਾ ਰਹੂਗਾ ਜੀ, ਇਹ 4 ਮੀਟਰ ਦਾ ਸੂਟ ਰਹੂਗਾ ਜੀ ਇਹ। ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਇਹ ਵੀ 4 ਮੀਟਰ ਦਾ ਰਹੂਗਾ ਜੀ। ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਇਹ ਵੀ 4 ਦਾ, ਇਹ ਵੀ 4 ਮੀਟਰ ਦਾ ਰਹੂਗਾ ਜੀ। ਚੀਜ਼ਾਂ ਦੇਖੋ ਤੁਸੀਂ, ਵਾਹ ਕਮਾਲ ਜੀਆਂ ਚੀਜ਼ਾਂ ਨੇਗੀਆਂ, ਇੰਨਾ ਕੁ ਸੋਹਣੇ ਕਲਰ ਪ੍ਰਿੰਟ ਆਏ ਨੇ ਨਾ, ਛੱਡਣ ਵਾਲਾ ਹੈ ਹੀ ਨਹੀਂ ਕੋਈ। ਐਦਾਂ ਲੱਗਦਾ ਜਿੱਦਾਂ ਸਾਰੇ ਸੂਟ ਹੀ ਬਣਵਾ ਲਈਏ ਆਪਾਂ, ਇੰਨੇ ਕੁ ਸੋਹਣੇ ਕਲਰ ਪ੍ਰਿੰਟ ਨੇਗੇ।
3 ਮੀਟਰ।
ਲਓ ਜੀ, ਇਹ 3 ਮੀਟਰ ਦੀ ਸ਼ਰਟ ਪੀਸ ਹੈ, 2 ਮੀਟਰ ਦੀ ਇਹਦੀ ਬਾਟਮ ਰਹੂਗੀ, 5 ਮੀਟਰ ਬਣ ਗਿਆ ਜੀ। ਤੁਸੀਂ ਆਰਾਮ ਨਾਲ ਇਹਨੂੰ ਬਹੁਤ ਸੋਹਣੇ ਡਿਜ਼ਾਈਨਰ ਜਿਹੇ ਸੂਟ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਚੈੱਕ ਕਰੀ ਚਲੋ ਤੁਸੀਂ। ਇਹ ਵਾਲਾ 2.5 ਮੀਟਰ ਦੀ ਸ਼ਰਟ ਪੀਸ ਐਂਡ 2 ਮੀਟਰ ਦੀ ਬਾਟਮ, 2 ਮੀਟਰ ਦੀ ਬਾਟਮ ਹੈ ਜੀ। ਇਹ 4.5 ਮੀਟਰ ਬਣ ਗਿਆ ਜੀ ਇਹ। ਤੇ ਲਓ ਜੀ, ਨੈਕਸਟ ਨਵੀਂ ਤੋਂ ਨਵੀਆਂ ਚੀਜ਼ਾਂ ਦੇਖੋ ਜੀ, ਘੈਂਟ ਤੋਂ ਘੈਂਟ ਚੀਜ਼ਾਂ ਲੈ ਕੇ ਆਏ ਆ ਤੁਹਾਡੇ ਲਈ। ਛੱਡਣ ਵਾਲਾ ਕੋਈ ਨਹੀਂ ਹੈਗਾ ਜੀ। ਇਹ 3 ਮੀਟਰ ਦਾ ਸ਼ਰਟ ਪੀਸ ਰਹੂਗਾ ਤੇ ਇਹਦੇ ਨਾਲ ਵੈਸੇ 3 ਮੀਟਰ, ਇਹ 4 ਮੀਟਰ, 3 ਮੀਟਰ ਦੀ ਬਾਟਮ, 3 ਮੀਟਰ ਦੀ ਹੀ ਬਾਟਮ ਹੈ ਇਹਦੇ ਨਾਲ। ਜੇ ਕਿਸੇ ਭੈਣ ਨੇ ਇਦਾਂ ਹੀ ਲੈਣਾ ਹੈਗਾ, ਲੈ ਸਕਦੇ ਹੋਗੇ ਤੁਸੀਂ। ਉਸ ਤੋਂ ਬਾਅਦ ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨਰ ਜਿਹੇ ਸੂਟ ਬਣਨਗੇ ਜੀ। ਇਹ 4 ਮੀਟਰ ਦਾ ਰਹੂਗਾ ਆਲ ਓਵਰ ਸੂਟ ਤੇ ਇਹਦੇ ਵਿੱਚ ਇੱਕ ਪੀਸ ਇਹ ਆ ਗਿਆ ਜੀ। 2 ਮੀਟਰ ਦਾ ਸ਼ਰਟ ਪੀਸ ਹੈ ਤੇ 2 ਮੀਟਰ ਦੀ ਹੀ ਇਹਦੀ ਬਾਟਮ ਰਹੂਗੀ। ਬਹੁਤ ਸੋਹਣੀਆਂ ਚੀਜ਼ਾਂ ਨੇ ਜੀ। ਲਓ ਜੀ, ਇਹਦੇ ਵਿੱਚ ਨੈਕਸਟ ਕਲਰ ਆ ਗਿਆ ਇਹ ਵਾਲਾ। ਆਪਾਂ ਤਾਂ ਲੈ ਚੁੱਕੇ ਹਾਂ ਜੀ ਇਹਨਾਂ ਦੇ ਵਿੱਚੋਂ, ਤੁਸੀਂ ਰਹਿ ਗਏ, ਹੁਣ ਤੁਸੀਂ ਲੈ ਲਿਓ, ਤੁਸੀਂ ਨਾ ਰਹਿ ਜਿਓ। ਆਪਾਂ ਤਾਂ ਪਹਿਲਾਂ ਹੀ ਕੱਢ ਚੁੱਕੇ ਹਾਂ ਇਹਨਾਂ ਦੇ ਵਿੱਚ। ਇਹ 3.5 ਮੀਟਰ ਹੈ ਜੀ, 2 ਮੀਟਰ ਦਾ, 1.5 ਮੀਟਰ ਦਾ, ਬਾਕੀ ਇਹ ਇਹਦੀ ਬਾਟਮ ਦਾ। ਇਹ 4 ਮੀਟਰ ਫੈਬਰਿਕ ਹੈਗਾ, 2 ਮੀਟਰ ਦੀ ਬਾਟਮ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਨੈਕਸਟ ਆ ਗਿਆ ਜੀ ਇਹ ਵਾਲਾ, ਦੇਖੋ।
ਔਰੇਂਜ।
ਔਰੇਂਜ ਨਾਲ ਕੰਟਰਾਸਟ। ਬਹੁਤ ਸੋਹਣੀਆਂ ਚੀਜ਼ਾਂ ਨੇ ਜੀ, ਬਾ ਕਮਾਲ ਦੀਆਂ ਚੀਜ਼ਾਂ ਹੈਗੀਆਂ ਨੇਗੀਆਂ, ਬਹੁਤ ਸੋਹਣੇ ਸੂਟ ਨੇ। ਮੈਂ ਤੇ ਖੁਸ਼ੀ ਤਾਂ ਪਸੰਦ ਕਰ ਚੁੱਕੇ ਆਂਗੇ, ਹੁਣ ਤੁਹਾਡੀ ਜੋ ਵਾਰੀ ਹੈ ਜੀ, ਹੁਣ ਤੁਹਾਡੀ ਵਾਰੀ ਤੁਹਾਨੂੰ ਦੇ ਰਹੇ ਆਂਗੇ। ਸਾਡਾ ਦਿਲ ਨਹੀਂ ਕੀਤਾ ਕੱਲ੍ਹ ਨੂੰ ਪਾਣੀ ਸੀ ਇਹ ਵੀਡੀਓ, ਪਰ ਇੰਨੇ ਕੁ ਸੋਹਣੇ ਕਲਰ ਪ੍ਰਿੰਟ ਦੇਖ ਕੇ ਸਾਡਾ ਦਿਲ ਕੀਤਾ ਕਿ ਅੱਜ ਹੀ ਪਾ ਦਈਏ ਜੀ। ਨਹੀਂ ਤਾਂ ਅੱਜ ਆਪਣੀ ਵੀਡੀਓ ਪੈ ਚੁੱਕੀ ਸੀਗੀ। ਅਸੀਂ ਸ਼ਾਮ ਤੱਕ ਦਾ ਵੇਟ ਕੀਤਾ ਨਹੀਂ ਹੈਗਾ, ਸਾਡਾ ਦਿਲ ਕੀਤਾ ਕਿ ਅਸੀਂ ਹੁਣੀ ਪਾ ਦਈਏ ਇਹ। ਲਓ ਜੀ, ਇੰਨੀਆਂ ਕੁ ਸੋਹਣੀਆਂ ਮੈਚਿੰਗਾਂ ਨੇ ਨਾ, ਬਾ ਕਮਾਲ ਚੀਜ਼ਾਂ ਨੇਗੀਆਂ।
ਨੀਚੇ ਰੱਖ ਦੋ, ਚਲੋ ਪਏ ਰਹਿਣ ਦੋ ਬਸ।
ਲਓ ਜੀ, ਲਓ ਜੀ, ਨੈਕਸਟ ਆ ਗਿਆ ਲਵੈਂਡਰ ਨਾਲ ਬਹੁਤ ਪਿਆਰਾ ਜਿਹਾ 2-2 ਮੀਟਰ ਦਾ ਸ਼ਰਟ ਪੀਸ ਐਂਡ ਬਾਟਮ। ਬਹੁਤ ਸੋਹਣੀਆਂ ਚੀਜ਼ਾਂ ਨੇ। ਸਾਨੂੰ ਇੰਨਾ ਕੁ ਯਕੀਨ ਹੈਗਾ ਜੀ, ਇੰਨੇ ਕੁ ਫਟਾਫਟ ਆਰਡਰ ਆਣਗੇ ਨਾ ਇਹਨਾਂ ਦੇ। ਲਓ ਜੀ, ਇਹਦੇ ਨਾਲ ਗ੍ਰੇ ਦੀ ਕੰਟਰਾਸਟ ਬਣਿਆ ਹੋਇਆ। ਵੈਸੇ ਜੇ ਤੁਸੀਂ ਮਾਊਸ ਗ੍ਰੇ ਜਿਹਾ ਹੈਗਾ, ਜੇ ਤੁਸੀਂ ਇਹਦੇ ਨਾਲ ਕੋਈ ਡਾਰਕ ਕਲਰ ਲਗਵਾਉਣਾ ਚਾਹੁੰਦੇ ਹੋ ਤਾਂ ਲਗਵਾ ਸਕਦੇ ਹੋ। ਲਓ ਜੀ, ਨੈਕਸਟ 295 ਦਾ ਸ਼ਰਟ ਪੀਸ ਹੈ, 2 ਮੀਟਰ ਦੀ ਬਾਟਮ ਰਹੂਗੀ। ਬਹੁਤ ਬਹੁਤ ਹੀ ਜ਼ਿਆਦਾ ਸੁਪਰ ਡੂਪਰ ਹਿੱਟ ਚੀਜ਼ਾਂ ਨੇ ਜੀ। ਇੰਨੇ ਕੁ ਸੋਹਣੇ ਕੱਟ ਪੀਸ ਲੈ ਕੇ ਆਏ ਆ, ਪਹਿਲੀ ਵਾਰ ਤੁਸੀਂ ਇਹ ਕੱਟ ਪੀਸ ਦੇਖ ਰਹੇ ਹੋਗੇ। ਬਹੁਤ ਜ਼ਿਆਦਾ ਵਧੀਆ ਚੀਜ਼ਾਂ ਨੇਗੀਆਂ, ਹਜੇ ਤੱਕ ਤੁਸੀਂ ਨਹੀਂ ਦੇਖੀਆਂ ਹੋਣਗੀਆਂ। ਲਓ ਜੀ, ਐਦਾਂ ਦੇ ਪ੍ਰਿੰਟ ਪਾਉਂਗੇ, ਸਾਰੇ ਗਵਾਂਢਣਾ ਆਂਢਣਾ ਗਵਾਂਢਣਾ ਪੁੱਛਣਗੀਆਂ, ਰਿਸ਼ਤੇਦਾਰ ਵੀ ਪੁੱਛਣਗੇ ਜੀ ਕਿੱਥੋਂ ਲੈ ਕੇ ਆਏ ਸੀ। ਇਹ 395 ਦਾ ਜੀ, ਤਾਂ ਜੇ ਕਿਸੇ ਨੇ ਸੈਲਫ 'ਚ ਇਦਾਂ ਹੀ ਲੈਣਾ ਤਾਂ ਸਾਰਾ ਸੂਟ ਲੈ ਸਕਦੇ ਹੋ ਆਪਣੇ ਤੋਂ। ਸਿਰਫ 4 ਇੰਚ ਘੱਟ ਹੈ 4 ਮੀਟਰ ਤੋਂ। ਲਓ ਜੀ, ਇਹਦੇ ਵਿੱਚ ਇਹ ਵਾਲਾ ਆ ਗਿਆ 4 ਮੀਟਰ ਦਾ। ਜੇ ਕਿਸੇ ਨੇ ਆਲ ਓਵਰ ਪਾਉਣਾ ਜਿਹੜੀ ਭੈਣ ਨੇ, ਜੇ ਮੈਚਿੰਗ ਕਰਵਾਉਣਾ ਮੈਚਿੰਗ ਕਰਵਾ ਸਕਦੇ ਹੋ। ਇਹ ਹੋ ਗਿਆ ਜੀ 395 ਦਾ, ਸਿਰਫ ਥੋੜਾ ਜਿਹਾ ਘੱਟ ਹੈ, ਭੈਣਾਂ ਤਾਂ ਬਣਾ ਲੈਂਦੀਆਂ ਨੇ ਜੀ ਸੂਟ। ਇੱਕ ਇਹਦੇ ਵਿੱਚ ਆਪਾਂ ਨੇ ਕਰਤਾ ਜੀ ਮੈਚਿੰਗ। ਵੈਸੇ 4 ਮੀਟਰ ਦਾ ਹੈਗਾ ਆਪਣੇ ਕੋਲੇ, 2 ਮੀਟਰ ਦੀ ਬਾਟਮ ਮਿਲ ਜੂਗੀ ਤੁਹਾਨੂੰ। ਇਹ 2.5 ਮੀਟਰ ਦੀ ਸ਼ਰਟ ਹੈਗੀ ਹੈ। ਜੇ ਸਾਰਾ ਲੈਣਾ ਚਾਹੁੰਦੇ ਹੋ ਤੁਸੀਂ ਸਾਰਾ ਵੀ ਲੈ ਸਕਦੇ ਹੋ, ਇੱਕੋ ਜਿਹੇ ਬਣਾ ਕੇ ਪਾ ਸਕਦੇ ਹੋ ਭੈਣਾਂ। ਲਓ ਜੀ, ਨੈਕਸਟ ਆ ਗਿਆ ਜੀ ਇਹ ਵਾਲਾ। ਇਹਦੇ ਵਿੱਚ 1-1 ਮੀਟਰ ਦੇ ਪੀਸ ਵੀ ਹੈਗੇ ਨੇ ਤੇ ਇੱਕ 2 ਮੀਟਰ ਦਾ ਪੀਸ ਵੀ ਹੈਗੇ। 4 ਮੀਟਰ ਆਲ ਓਵਰ ਵੀ ਲੈ ਸਕਦੇ ਹੋ ਤੁਸੀਂ, ਜੇ ਮੈਚਿੰਗ ਲੈਣਾ ਤਾਂ ਮੈਚਿੰਗ ਲੈ ਸਕਦੇ ਹੋ। ਦੇਖੋ ਕਿੰਨਾ ਪਿਆਰੀ ਜੀ ਮੈਚਿੰਗ ਹੋਈ ਹੈ ਇਹਦੀ।
Self print.
Self print bottom ਰਹੂਗੀ। ਦੇਖੋ ਜੀ, ਇਹ 4 ਮੀਟਰ ਦਾ ਹੈਗਾ। ਬਾਕੀ ਜੇ ਤੁਸੀਂ ਇਹਦੀ ਪਿੰਕ ਨਾਲ ਮੈਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ, ਤੁਹਾਡੀਆਂ ਚੁਆਇਸ ਹੋਊਗੀ ਜੀ, ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਅਸੀਂ ਚੱਲਣਾ ਹੈ। ਲਓ ਜੀ, ਨੈਕਸਟ ਪ੍ਰਿੰਟ। ਇਹ ਪ੍ਰਿੰਟ ਮੈਂ ਖੁਦ ਪਾਇਆ ਸੀਗਾ, ਉਸ ਦੇ ਹਜੇ ਤੱਕ ਮੈਸੇਜ ਆ ਰਹੇ ਨੇਗੇ ਤੇ ਹੁਣ ਆ ਗਿਆ ਜੀ ਇਸ ਸਟੱਫ ਦੇ ਵਿੱਚ ਆਪਣੇ ਕੋਲੇ ਇਹ ਵਾਲਾ ਪ੍ਰਿੰਟ।
ਇਹ ਵੀ ਤੁਹਾਨੂੰ ਪੂਰਾ ਸੂਟ ਵੀ ਮਿਲ ਜਾਣਾ ਹੈਗਾ ਤੇ ਸ਼ਰਟ ਪੀਸ ਮੈਚਿੰਗ ਵੀ ਕਰਵਾ ਸਕਦੇ ਹੋ।
ਇਹਦੀ ਬਾਟਮ ਨੀਚੇ
4 ਮੀਟਰ।
ਚਾਰ।
ਇਹ 190 ਦਾ ਹੈ ਜੀ, ਇਹਦੇ ਨਾਲ ਗ੍ਰੇ ਦੀ ਮੈਚਿੰਗ ਕਰਵਾ ਸਕਦੇ ਹੋ ਤੁਸੀਂ। ਤੇ 2 ਮੀਟਰ ਦਾ ਹੈ ਜੀ ਪਿੰਕ, ਪਿੰਕ ਦੀ ਤਾਂ ਪਿੰਕ ਨਾਲ ਹੋਈ ਵੀ ਪਈ ਹੈ ਮੈਚਿੰਗ। ਲਓ ਜੀ, ਇੱਕ ਆ ਗਿਆ ਜੀ ਪਾਕਿਸਤਾਨੀ ਗ੍ਰੀਨ ਸ਼ੇਡ ਦੇ ਵਿੱਚ ਇਹੀ ਪ੍ਰਿੰਟ। ਇਹਦੇ ਵੀ ਤਿੰਨ ਚਾਰ ਪੀਸ ਹੈਗੇ ਨੇ ਜੀ ਆਪਣੇ ਕੋਲੇ, ਪੂਰਾ ਸੂਟ ਵੀ ਲੈ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਆ ਗਿਆ ਜੀ ਗ੍ਰੇ, ਬਹੁਤ ਸੋਹਣਾ, ਬਹੁਤ ਸੋਹਣਾ ਇਹ ਵੀ, ਬਹੁਤ ਸੋਹਣੀ ਚੀਜ਼ ਹੈ। ਦੇਖੋ ਜੀ, ਇਹ ਤੇ ਬਲੈਕ ਕਲਰ ਨਾਲ ਤੁਸੀਂ ਬਹੁਤ ਸੋਹਣਾ ਡਿਜ਼ਾਈਨ ਬਣਾ ਸਕਦੇ ਹੋਗੇ। ਲਓ ਜੀ, ਇਹਦੇ ਵਿੱਚ ਵੀ ਤਿੰਨ ਚਾਰ ਮਿਲ ਜਾਣਗੇ ਤੁਹਾਨੂੰ, 4-4 ਮੀਟਰ ਦੇ ਵੀ ਮਿਲ ਜਾਣਗੇ, ਮੈਚਿੰਗ ਵੀ ਮਿਲ ਜੂਗਾ। ਇਹ ਆ ਗਿਆ ਜੀ ਪਿੰਕ। ਦੇਖੋ ਜੀ, ਚੀਜ਼ਾਂ ਦੇਖੋ ਤੁਸੀਂ ਕਿੰਨੀਆਂ ਕੁ ਸੋਹਣੀਆਂ ਨੇਗੀਆਂ। ਇਹਦੇ ਵਿੱਚ ਨੈਕਸਟ ਆ ਗਿਆ ਜੀ ਫਿਰੋਜ਼ੀ ਗ੍ਰੀਨ। ਦੇਖੋ ਚੀਜ਼ਾਂ, ਲਓ, ਸੇਮ ਪ੍ਰਿੰਟ ਦੀਆਂ ਹੀ ਬਾਟਮਾਂ ਮਿਲਦੀਆਂ ਜਾਣਗੀਆਂ ਤੁਹਾਨੂੰ। ਤੇ ਨੈਕਸਟ ਆ ਗਿਆ ਜੀ ਪਿਸਤਾ ਗ੍ਰੀਨ। ਇਹਦੇ ਵਿੱਚ 4 ਮੀਟਰ ਆਲ ਓਵਰ ਲੈ ਸਕਦੇ ਹੋ, ਮੈਚਿੰਗ ਕਰਵਾਉਣਾ ਤਾਂ ਮੈਚਿੰਗ ਕਰਵਾ ਸਕਦੇ ਹੋ। ਇੱਕ ਆ ਗਿਆ ਜੀ ਇਹਦੇ ਵਿੱਚ ਬੇਬੀ ਪਿੰਕ, ਇਹਦੇ ਨਾਲ ਮੈਚਿੰਗ ਨਹੀਂ ਹੋਈ ਹੈਗੀ, ਹੈ ਨਾ? ਹੋਈ ਨਹੀਂ ਇਹਦੇ ਨਾਲ। ਇਹ 3 ਮੀਟਰ ਦਾ ਸ਼ਰਟ ਪੀਸ ਹੈ। ਇਹਦੇ ਨਾਲ ਤੁਹਾਨੂੰ ਅਸੀਂ ਪਲੇਨ 'ਚ ਹੀ ਜਾਂ ਕਿਸੇ ਹੋਰ ਸਟੱਫ 'ਚ ਕਰਕੇ ਦੇਵਾਂਗੇ, ਇਸ ਸਟੱਫ ਦੇ ਵਿੱਚ ਨਹੀਂ ਹੋਈ, ਸੇਮ ਸਟੱਫ ਦੇ ਵਿੱਚ। ਲਓ ਜੀ, ਆਲ ਓਵਰ, ਆਲ ਓਵਰ ਲੈ ਸਕਦੇ ਹੋ। ਲਓ ਜੀ।
ਇਹਦਾ ਕਲਰ ਚੇਂਜ ਆ ਰਿਹਾ।
ਲਓ ਜੀ, ਚੇਂਜ ਆ ਰਿਹਾ, ਇਹਦਾ ਕਲਰ ਚੇਂਜ ਆ ਰਿਹਾ ਜੀ। ਬਹੁਤ ਸੋਹਣਾ ਫਰੋਜੀ ਸ਼ੇਡ ਹੈ, ਸਰਦਾਈ ਫਰੋਜੀ ਕਹਿੰਦੇ ਆ ਜਿਹੜਾ ਦੇਸੀ ਭਾਸ਼ਾ ਦੇ ਵਿੱਚ, ਅਸੀਂ ਤਾਂ ਸਰਦਾਈ ਕਹਿੰਦੇ ਆ ਜੀ। ਫਿਰੋਜੀ ਸ਼ੇਡ ਉਹ ਵਾਲਾ ਹੈਗਾ ਇਹ।
ਸ਼ਾਈਨ ਮਾਰਦਾ।
ਇਹਦੇ ਵਿੱਚ ਚੇਂਜ ਆ ਰਿਹਾ ਜੀ ਕਲਰ ਵੀਡੀਓ ਦੇ ਵਿੱਚ। ਲਓ ਜੀ, ਨੈਕਸਟ ਆ ਗਿਆ ਜੀ ਇਹ ਵਾਲਾ। ਇਹ ਲਓ ਜੀ, ਇਹਨਾਂ ਦੀਆਂ ਮੈਚਿੰਗ ਲੈਣੀਆਂ ਨੇ ਮੈਚਿੰਗ ਲਓ, ਆਲ ਓਵਰ ਲੈਣੇ ਨੇ ਆਲ ਓਵਰ ਲੈ ਸਕਦੇ ਹੋ। ਇਹਦੇ ਵਿੱਚ ਵੀ ਤਿੰਨ ਸੂਟ ਹੈਗੇ ਨੇ ਆਪਣੇ ਕੋਲੇ ਅਵੇਲੇਬਲ ਨੇ ਤਿੰਨ ਸੂਟ। ਇਹਦੇ ਵਿੱਚ ਇੱਕ ਯੈਲੋ ਸ਼ੇਡ ਆ ਗਿਆ ਜੀ। ਲਓ ਜੀ, 4 ਮੀਟਰ ਦਾ ਮਿਲ ਜੂਗਾ ਤੇ ਮੈਚਿੰਗ 'ਚ ਵੀ ਮਿਲ ਜੂਗਾ ਜੀ। 190 ਦੀ ਸ਼ਰਟ ਹੈ ਜੀ ਇਹ। ਜੇ 190 ਚ ਭੈਣਾਂ ਕਿਉਂਕਿ ਬਣਾ ਹੀ ਲੈਂਦੇ ਨੇ ਬਾਟਮ ਨਾਲ ਦਾ ਸਟੱਫ ਸਟੂਫ ਲਾ ਕੇ, 3 ਮੀਟਰ ਦੀ ਬਾਟਮ ਰਹੂਗੀ ਇਹਦੇ ਨਾਲ, ਇਹ 5 ਮੀਟਰ ਹੀ ਹੈਗਾ ਪੂਰਾ। ਲਓ ਜੀ, ਗ੍ਰੇ ਦੇ ਵਿੱਚ ਕਲਰ ਚੈੱਕ ਕਰੀ ਚਲੋ ਤੁਸੀਂ, ਐਨੇ ਕੁ ਪਿਆਰੇ ਤੇ ਐਨੇ ਕੁ ਯੂਨੀਕ ਜਿਹੀਆਂ ਚੀਜ਼ਾਂ ਨੇ ਨਾ, ਤੁਸੀਂ ਇਸ ਵਾਰ ਪੂਰੇ ਖੁਸ਼ ਹੋ ਜਾਓਗੇ ਇਹ ਕੱਟ ਪੀਸ ਦੇਖ ਕੇ। ਲਓ ਜੀ, ਇਹਨਾਂ ਨੂੰ ਮੈਚਿੰਗ ਵੀ ਕਰ ਚੁੱਕੇ ਆਂਗੇ ਆਪਾਂ 3 ਤੇ 2 ਦੀ। ਐਂਡ ਲਾਸਟ ਵਨ ਪਰਪਲ, ਇਹਦੇ ਨਾਲ ਵੀ ਨਹੀਂ ਹੋਈ ਮੈਚਿੰਗ?
ਨਹੀਂ, ਇਹ ਚਾਰ ਹੀ ਹੈ।
ਚਾਰ ਹੀ?
390।
390 ਦਾ ਜੀ। ਲਓ ਜੀ, 125 ਰੁਪਏ ਪਰ ਮੀਟਰ ਤੇ 625 ਦਾ ਪਊਗਾ ਜੀ ਸੂਟ, ਸ਼ਿਪਿੰਗ ਰਹੂਗੀ ਐਕਸਟਰਾ ਤੇ ਨੰਬਰ ਹੈਗਾ 9253115036। ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਿਓ ਜੀ। Thank you.